ਆਓ ਜੀ, ਅੱਜ ਸਾਨ ਸਾਡਾ ਕੰਮ ਅੱਜ ਸੀਗਾ ਟਿੱਪਰ ਦਾ, ਤੇ ਆਹ ਸਾਨੂੰ ਸਾਈਡਾਂ ਦਾ ਕੰਮ ਨਹੀਂ ਆਉਂਦਾ ਸੀ, ਨਾ ਗੁਰਪ੍ਰੀਤ ਨੂੰ ਆਉਂਦਾ ਸੀ, ਨਾ ਮੈਨੂੰ ਆਉਂਦਾ ਸੀ, ਕਿਉਂਕਿ ਅਸੀਂ ਇਹ ਕੰਮ ਨਹੀਂ ਕਰਿਆ ਕਦੇ। ਤੇ ਬਾਪੂ ਸਾਡਾ ਕਹਿੰਦਾ ਵੀ ਮੈਂ ਤੁਹਾਨੂੰ ਕਰਕੇ ਦਿਖਾਉਣਾ ਜਵਾਨੀ ਯਾਦ, ਹੋ ਜਾਓ ਦੋਨੇ ਜਾਣੇ ਪਾਸੇ। ਤੇ ਬਾਪੂ ਨੇ ਫਿਰ ਸਾਡੇ ਨੇ ਮਡਗਾਰਡ ਲਾ ਕੇ, ਚੈੱਕ ਪਲੇਟਾਂ ਲਾ ਕੇ ਤੇ ਓਕੇ ਕਰਤਾ ਕੰਮ। ਅਸੀਂ ਆਹ ਟਰਾ ਟਿੱਪਰ ਦਾ ਮਗਰੋਂ ਚਾਦਰਾਂ ਵਾਲਾ ਕੰਮ ਕੀਤਾ, ਚਾਦਰਾਂ ਚੂਦਰਾਂ ਲਾ ਕੇ ਅਸੀਂ ਮਤਲਬ ਲੋਹੇ ਦਾ ਕੰਮ ਕਰਨਾ ਜਾਣਦੇ ਹਾਂ, ਟਰਾਲੀ ਦਾ ਵੀ ਤੇ ਟਿੱਪਰ ਦਾ ਵੀ। ਤੇ ਥੱਲੇ ਗੁਰਪ੍ਰੀਤ ਨੇ ਚੈਸੀ ਟੁੱਟੀ ਹੋਈ ਸੀ, ਉਹਨੂੰ ਕਰੈਕ ਚੈਸੀ ਕਰੈਕ ਸੀ ਤੇ ਗਰੈਂਡਰ ਮਾਰ ਕੇ ਉਹਨੇ ਮੈਗਨਾ ਕਰਤੀ ਵੈਲਡਿੰਗ। ਤੇ ਗੁਰਪ੍ਰੀਤ ਵੈਸੇ ਆਏ ਵੀ ਅੱਜ ਦੁਪਹਿਰੇ ਆ, ਘਰੇ ਗਿਆ ਹੋਇਆ ਸੀ। ਤੇ ਉਦੋਂ ਬਾਅਦ ਆ ਗੁਰਪ੍ਰੀਤ ਨੇ ਸੱਲ ਮਾਰਿਆ ਦੋ ਟੇਢੇ
ਵਾਹ।
ਟੇਢੇ ਸਾਲਾਂ ਦੇ ਵਿੱਚ ਜਦੋਂ ਐਂਗਲ ਕੱਸਣ ਲੱਗੇ, ਪੈਰਦਾਨ ਗੱਡੀ ਦਾ ਇੱਥੇ ਪੈਰ ਰੱਖ ਕੇ ਗੱਡੀ ਚੜ੍ਹਦੇ ਨੇ,
ਯਾਰ ਕੁਆਲਿਟੀ ਤਾਂ ਹੈਗੀ।
ਤੇ ਗੱਡੀ 'ਚ ਪੈਰ ਰੱਖ ਕੇ ਚੜ੍ਹਦੇ ਆ, ਤੇ ਜਦੋਂ ਇੱਥੇ ਐਂਗਲ ਕੱਸਣ ਲੱਗੇ ਤੇ ਉਦੋਂ ਨੂੰ ਫਿਰ ਉਹ ਸੱਲ ਤਾਂ ਵੱਜੇ ਸੀ ਟੇਢੇ। ਤੇ ਹੁਣ ਕੀ ਕੀਤਾ ਜਾਵੇ, ਤੇ ਐਂਗਲ ਲੱਗ ਗਈ ਕੱਸਣ। ਮੈਨੂੰ ਕਹਿੰਦਾ ਵੀ ਐਂਗਲ ਕੱਸਿਆ, ਦੱਸਿਆ ਨਹੀਂ ਮੈਨੂੰ ਸੱਲ ਟੇਢੇ ਆ, ਲੇਕਿਨ ਜਦੋਂ ਮੈਂ ਐਂਗਲ ਲਾਉਣ ਲੱਗਾ ਤੇ ਉਹ ਸੱਲ ਮਾਰੇ ਟੇਢੇ, ਤੇ ਮੁੜ ਕੇ ਮੈਂ ਵੇਖਿਆ ਵੀ ਤੇ ਫਿਰ ਦੁਬਾਰਾ ਸੱਲ ਮਾਰਨੇ ਪਏ ਮੈਨੂੰ। ਤੇ ਉਦੋਂ ਨੂੰ ਬਾਪੂ ਆਣ ਕੇ ਕਹੂਗਾ ਵੀ ਤੁਸੀਂ ਕੰਮ ਹੀ ਇੰਨਾ ਕੀਤਾ, ਇਹ ਤਾਂ ਮੈਂ ਹੀ ਲਾ ਕੇ ਸਾਰਾ ਕੁਛ, ਤੇ ਇੱਕ ਸੱਲ ਸਾਥ ਟੇਢੇ ਵੱਜੇ ਹੋਏ ਨੇ ਤੇ ਹੁਣ ਦੁਬਾਰਾ ਮਾਰਨੇ ਪੈਣਗੇ। ਤੇ ਗੁਰਪ੍ਰੀਤ ਵੀ ਬਸ ਨਾ ਮੇਰਾ ਨਾਂ ਲਈ ਜਾਂਦਾ ਪਿੱਛੇ ਹੋਇਆ ਵੀਡੀਓ ਦੇ ਪਿੱਛੇ ਖੜਾ ਵੀ ਇਹਨੇ ਮਾਰੇ ਸੱਲ। ਸੱਲ ਮਾਰਦੇ ਮਾਰਦੇ ਵਰਮਾ ਗਿਆ ਟੁੱਟ, ਤੇ ਵਰਮਾ ਟੁੱਟ ਗਿਆ ਤੇ ਪੈਣਗੀਆਂ ਹੁਣ ਸਾਨੂੰ ਗਾਲਾਂ।